ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਰੀਤ ਕ੍ਰੀਏਸ਼ਨਸ Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸ਼ਾਪਿੰਗ ਦੇ ਵਿੱਚ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਗਰਮੀ 'ਚ ਪਾਉਣ ਵਾਲੇ ਸੋਹਣੇ ਸੋਹਣੇ ਸੂਟ। ਜਿਹੜੇ ਸੂਟ ਹੈ, ਇੱਕ ਕਾਟਨ ਸਟੱਫ ਦੇ ਉੱਪਰ ਬਣੇ ਹੋਏ ਆ ਸਾਰੇ ਐਵੇਂ ਦੇ। ਬੇਸ ਪਿੰਕ ਕਲਰ ਦਾ ਬੇਸ ਆ, ਉੱਪਰ ਬਲੈਕ ਕਲਰ ਦਾ ਛੋਟੀ ਬੂਟੀ ਦਾ ਪ੍ਰਿੰਟ ਬਣਿਆ ਹੋਇਆ ਇਹਦੇ ਉੱਪਰ। ਇਹ ਸਟੱਫ ਜਿਹੜਾ ਹੈਗਾ, ਇਹ ਗਰਮੀ 'ਚ ਪਾਉਣ ਵਾਲਾ ਬਹੁਤ ਸੋਹਣਾ ਕਾਟਨ ਦਾ ਸਟੱਫ ਹੈ, ਬਹੁਤ ਫਾਈਨ ਵਾਲਾ। ਇਹ ਤੁਸੀਂ ਰੂਟੀਨ ਵੇਅਰ ਵੀ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਹੈ, ਲਾਈਟ ਪੀਚ ਕਲਰ ਉੱਪਰ ਆਫ ਵਾਈਟ ਨਾਲ ਡਿਜ਼ਾਈਨਿੰਗ ਹੋਈ ਹੋਈ ਇਦਾਂ। ਬੇਸ ਜਿਹੜਾ ਇਹਦਾ ਹੈ, ਉਹ ਲਾਈਟ ਪੀਚ ਕਲਰ ਹੈ। ਤੁਸੀਂ ਇਹ ਸੂਟ ਜਿਹੜੇ ਹੈ, ਇਹ ਆਲ ਓਵਰ ਵੀ ਸਟਿਚ ਕਰ ਸਕਦੇ ਹੋ। ਇਹਨਾਂ ਨਾਲ ਪਲੇਨ ਬਾਟਮ ਤੁਸੀਂ ਮੈਚਿੰਗ ਸੂਟ ਵੀ ਰੈਡੀ ਕਰਵਾ ਸਕਦੇ ਹੋ। ਇਹ ਨੈਕਸਟ ਸੂਟ ਜਿਹੜਾ ਹੈ, ਇਹ ਬਲੈਕ ਕਲਰ ਉੱਪਰ ਨਿੱਕੀ ਬੂਟੀ ਦਾ ਜਿਹੜਾ ਪ੍ਰਿੰਟ ਆ, ਪੈਰਟ ਤੇ ਲਾਈਟ ਬਲੂ ਕਲਰ ਨਾਲ ਜਿਹੜੀ ਇਹਦੇ ਉੱਪਰ ਡਿਜ਼ਾਈਨਿੰਗ ਹੋਈ ਹੋਈ ਹੈ। ਇਹਨਾਂ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟੇ ਵੀ ਕਰਾ ਸਕਦੇ ਆ, ਸਿੰਗਲ ਡਾਈ ਦੁਪੱਟਾ ਵੀ ਇਹਨਾਂ ਨਾਲ ਸਿੰਗਲ ਕਲਰ, ਜਿੱਦਾਂ ਬਲੂ ਪੈਰਟ, ਇਦਾਂ ਤੁਸੀਂ ਸਿੰਗਲ ਕਲਰ ਦਾ ਦੁਪੱਟਾ ਵੀ ਨਾਲ ਰੈਡੀ ਕਰਵਾ ਸਕਦੇ ਆ। ਇਹ ਆਲ ਓਵਰ ਸੂਟ ਰਹਿਣਗੇ। ਤੁਸੀਂ ਸਾਡੇ ਕੋਲੋਂ ਇਹਨਾਂ ਨਾਲ ਦੁਪੱਟੇ ਵੀ ਜੇ ਰੈਡੀ ਕਰਵਾਉਣੇ ਆ, ਤਾਂ ਤੁਸੀਂ ਸਾਨੂੰ ਆਰਡਰ ਦੇ ਕੇ ਇਹਨਾਂ ਨਾਲ ਦੁਪੱਟੇ ਵੀ ਡਾਈ ਕਰਵਾ ਕੇ ਮਤਲਬ ਰੈਡੀ ਟੂ ਸੂਟ ਲੈ ਸਕਦੇ ਆ। ਅਸੀਂ ਸਟਿਚਿੰਗ ਵਗੈਰਾ ਵੀ ਤੁਹਾਨੂੰ, ਜੇ ਤੁਸੀਂ ਸਟਿਚਿੰਗ ਕਰਿਆ ਹੋਇਆ ਸੂਟ ਲੈਣਾ ਚਾਹੁੰਦੇ ਆ, ਤਾਂ ਅਸੀਂ ਤੁਹਾਨੂੰ ਸਟਿਚਿੰਗ ਵੀ ਵਿਦ ਕਰਕੇ ਦੇਵਾਂਗੇ। ਇਹ ਨੈਕਸਟ ਜਿਹੜਾ ਕਲਰ ਹੈ, ਇਹ ਰਸਟ ਕਲਰ ਉੱਪਰ ਆਫ ਵਾਈਟ ਨਾਲ ਫਲਾਵਰ ਪ੍ਰਿੰਟਿੰਗ ਹੋਈ ਵੀ ਹੈ। ਨੈਕਸਟ ਜਿਹੜਾ ਹੈ, ਲਾਈਟ ਪੀਚ ਕਲਰ ਦੇ ਉੱਪਰ ਪਰਪਲ ਤੇ ਗ੍ਰੀਨ ਕਲਰ ਨਾਲ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਹੈ। ਇਹ ਸੂਟ ਜਿਹੜੇ ਹੈਗੇ, ਗਰਮੀ ਚ ਪਾਉਣ ਲਈ ਬਹੁਤ ਫਾਈਨ ਸਟੱਫ ਹੈ। ਇਹਨਾਂ ਦੇ ਵਿੱਚ ਮਤਲਬ ਜਿਹੜਾ ਇਹਨਾਂ ਦਾ ਬੇਸ ਆ ਸਾਰਾ, ਉਹ ਪਲੇਨ ਉੱਪਰ ਆ ਵਾਈਟ ਕਲਰ ਦਾ ਸੂਟ ਹੈ, ਦੇ ਉੱਪਰ ਰੈੱਡ ਕਲਰ ਤੇ ਗ੍ਰੀਨ ਕਲਰ ਨਾਲ ਤੇ ਯੈਲੋ ਕਲਰ ਨਾਲ ਡਿਜ਼ਾਈਨਿੰਗ ਹੋਈ ਵੀ, ਬਹੁਤ ਸੋਹਣਾ ਪ੍ਰਿੰਟ ਹੈ ਸੂਟ ਦਾ। ਨੈਕਸਟ ਜਿਹੜਾ ਸੂਟ ਹੈ, ਵਾਈਨ ਕਲਰ ਉੱਪਰ ਬੂਟੀ ਵਾਲਾ ਡਿਜ਼ਾਈਨ ਬਣਿਆ ਹੋਇਆ, ਬਲੂ ਤੇ ਬਲੈਕ ਕਲਰ ਦੀ ਇਹਦੇ ਉੱਪਰ ਬੂਟੀ ਵਾਲੀ ਡਿਜ਼ਾਈਨਿੰਗ ਹੈ। ਇਹ ਸੂਟਾਂ ਨੂੰ ਤੁਸੀਂ ਲੇਸਿਸ ਵਗੈਰਾ ਲਾ ਕੇ ਸੋਹਣੀ ਮਤਲਬ ਇਹਨਾਂ ਦੇ ਉੱਪਰ ਡੈਕੋਰੇਟ ਕਰਕੇ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ ਤੁਸੀਂ। ਨੈਕਸਟ ਜਿਹੜਾ ਸੂਟ ਹੈ, ਅੰਡਰਾਈ ਕਲਰ ਹੈ ਇਹ ਸੂਟ ਦਾ।
ਇਹਦੇ ਉੱਪਰ ਲਾਈਟ ਪਿੰਕ ਕਲਰ ਤੇ ਆਫ ਵਾਈਟ ਯੈਲੋ ਕਲਰ ਨਾਲ ਡਿਜ਼ਾਈਨਿੰਗ ਹੋਈ ਵੀ ਹੈ। ਬਹੁਤ ਸੋਹਣਾ ਗਰਮੀ 'ਚ ਪਾਉਣ ਵਾਲਾ, ਬਹੁਤ ਫਾਈਨ ਸਟੱਫ ਹੈ ਇਹ। ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਵਿੱਚ ਦਿਖਾਏ ਗਏ ਸਾਰੇ ਸੂਟ ਬਹੁਤ ਸੋਹਣੇ ਲੱਗੇ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਉਹਦਾ ਸੋਹਣਾ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਉੱਪਰ ਸੈਂਡ ਕਰ ਸਕਦੇ ਹੋ। ਤੇ ਸੂਟ ਦੇ ਮਤਲਬ ਲਈ ਤੁਸੀਂ ਸੂਟ ਦੇ ਅਕੋਰਡਿੰਗ ਤੁਸੀਂ ਕੋਈ ਵੀ ਜਾਣਕਾਰੀ ਲੈਣ ਲਈ ਸਾਨੂੰ WhatsApp number ਦੇ ਉੱਪਰ ਕਾਲ ਜਾਂ ਮੈਸੇਜ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਤੇ ਸਾਡੀਆਂ ਜਿਹੜੀਆਂ ਨਵੀਆਂ ਨਵੀਆਂ ਤੇ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਧੰਨਵਾਦ, ਰੱਬ ਰਾਖਾ।